ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੂਟ ਲੈ ਕੇ ਆਏ ਅੱਜ, ਤੁਸੀਂ ਰੱਖੜੀ ਸੇਲ ਵੀ ਕਹਿ ਸਕਦੇ ਹੋ, ਕਿਉਂਕਿ ਹਰ ਇੱਕ ਦਾ ਬਜਟ ਤਾਂ ਹੁੰਦਾ ਹੀ ਹੈ ਤਕਰੀਬਨ ਹਜ਼ਾਰ ਗਿਆਰਾਂ ਸੌ ਦੇਣ ਵਾਲਾ, ਤੇ ਜੇ ਨਹੀਂ ਦਿੰਦੇ ਇੰਨੇ ਤਾਂ ਭੈਣਾਂ ਵੀ ਗੁੱਸੇ ਹੋ ਜਾਂਦੀਆਂ ਕਿ ਅਸੀਂ ਰੱਖੜੀ ਤੇ ਵੀ ਪੈਸੇ ਲਾਏ, ਡੱਬੇ ਤੇ ਵੀ ਲਾਏ, ਅੱਜ ਕੱਲ੍ਹ ਚੱਲ ਰਿਹਾ ਜਿੱਦਾਂ। ਉਸ ਤੋਂ ਬਾਅਦ ਤੁਸੀਂ ਜਿੰਨਾ ਮਰਜ਼ੀ ਦੇ ਸਕਦੇ ਹੋ। ਗਿਆਰਾਂ ਸੌ ਵਾਲੇ ਸੂਟ ਲੈ ਕੇ ਆਏ ਜੀ ਤੁਹਾਡੇ ਲਈ, ਬਹੁਤ ਪਿਆਰੇ ਸੂਟ ਨੇ ਜਿਹੜੇ ਤੁਸੀਂ ਰੱਖੜੀ ਤੇ ਦੇ ਸਕਦੇ ਹੋ। ਪਿਓਰ ਦੇ ਦੁਪੱਟਿਆਂ ਦੇ ਨਾਲ ਨਾਲ ਰਹਿਣਗੇ ਤੇ ਹਰੇਕ ਏਜ ਵਾਸਤੇ ਹੋਣਗੇ, ਕਿਉਂਕਿ ਹਰ ਇੱਕ ਭੈਣ ਹੁੰਦੀ ਆ, ਚਾਹੇ ਬਜ਼ੁਰਗ ਹੈ, ਚਾਹੇ ਜਿੱਦਾਂ ਦੀ ਵੀ ਏਜ ਹੁੰਦੀ ਆ, ਹਰੇਕ ਏਜ ਵਾਸਤੇ ਅਸੀਂ ਅੱਜ ਦੀ ਵੀਡੀਓ ਤੇ ਸੂਟ ਲੈ ਕੇ ਆਏ ਹਾਂ। ਜੋ ਤੁਹਾਨੂੰ ਪਸੰਦ ਹੋਇਆ, ਤੁਸੀਂ ਮੇਰਾ ਨੰਬਰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ ਜੀ, ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਹੈ ਜੀ, ਕਾਟਨ ਦੇ ਸੂਟ ਰਹਿਣੇ ਵਾਲੇ ਆ, ਪਲੇਨ ਸਲਵਾਰ ਰਹੇਗੀ ਜੀ। ਪ੍ਰਿੰਟ ਦੇਖ ਲਓ ਸੂਟ ਦੇ, ਇੱਦਾਂ ਹੈਗੇ ਨੇ ਪ੍ਰਿੰਟ, ਨੈਕ ਤੇ ਪੱਟੀ ਆ, ਢਾਈ ਮੀਟਰ ਦੀ ਸ਼ਰਟ ਆ, ਵਿਦਆਊਟ ਲਾਈਨਿੰਗ ਸੂਟ ਬਣਨਗੇ ਤੇ ਇਹ ਬਣਿਆ ਹੋਇਆ ਬਹੁਤ ਪਿਆਰਾ ਜਿਹਾ ਮਸ਼ੀਨੀ ਵਰਕ ਦੇ ਨਾਲ ਘੇਰਾ, ਠੀਕ ਹੈ ਜੀ। ਦੁਪੱਟੇ ਹੈਗੇ ਨੇ ਮੇਨ, ਦੁਪੱਟਿਆਂ ਦੇ ਨਾਲ ਸੂਟ ਨੇ ਜੀ ਅੱਜ ਦੇ। ਇਹ ਹੈਗਾ ਪਿਓਰ ਸ਼ਫੋਨ ਦਾ ਦੁਪੱਟਾ, ਠੀਕ ਹੈ ਜੀ। ਗਿਆਰਾਂ ਸੌ ਪ੍ਰਾਈਸ ਦੇ ਵਿੱਚ ਸੂਟ ਰਹਿਣਗੇ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹ ਹੈਗਾ ਇਹਦੇ ਵਿੱਚ ਸੈਕਿੰਡ ਕਲਰ, ਸੇਮ ਡਿਜ਼ਾਈਨ 'ਚ। ਡਿਜ਼ਾਈਨਿੰਗ ਬਹੁਤ ਦੇਣੀ ਹੈ ਤੁਹਾਨੂੰ। ਇੱਦਾਂ ਹੀ ਖੋਲਦੇ ਆ ਸੂਟ, ਸਾਰਾ ਹੀ ਸੂਟ ਇਹ ਦੇਖੋ ਆਰੀ ਵਰਕ ਦੇ ਨਾਲ ਹਾਈਲਾਈਟ ਆ, ਕਿਤੇ ਕਿਤੇ ਇਹਨੂੰ ਬਲੌਕ ਪੇਂਟਿੰਗ ਕੀਤੀ ਹੋਈ ਆ। ਪਲੇਨ ਸਲਵਾਰ ਆ ਜੀ, ਸਾਰੇ ਸਾਰੇ ਸੂਟ ਇਦਾਂ ਡਿਜ਼ਾਈਨ ਪ੍ਰਿੰਟ ਰਹੇਗਾ ਇਹਦਾ। ਇਹਦੇ ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲ ਜਾਏਗਾ ਜੀ, ਗਿਆਰਾਂ ਸੌ ਪ੍ਰਾਈਸ ਦੇ ਵਿੱਚ ਆ। ਕਲਰ ਆਪਸ਼ਨ ਇਹ ਤਿੰਨ ਨੇ ਸੇਮ ਦੇ ਵਿੱਚ। ਦੇਖੋ ਜੀ, ਪ੍ਰਿੰਟ ਬਹੁਤ ਸੋਹਣੀ ਹੈ, ਪਿਓਰ ਕਾਟਨ ਦੀ ਆਈਟਮ ਆ, ਸੌਰੀ ਕੇਸਰ ਕਰਾਚੀ ਬ੍ਰਾਂਡ ਰਹੇਗਾ। ਪਲੇਨ ਸਲਵਾਰ ਹੈ ਇਹਨਾਂ ਦੇ ਨਾਲ ਤੇ ਘੇਰੇ ਤੇ ਇਦਾਂ ਬਹੁਤ ਸੋਹਣੇ ਜਿਹੇ ਵਰਕ ਨੇ ਜੀ, ਪਿਓਰ ਸ਼ਫੋਨ ਦੇ ਦੁਪੱਟਿਆਂ ਦੇ ਨਾਲ। ਇਹਦੇ ਵਿੱਚ ਇਹ ਸੈਕਿੰਡ ਕਲਰ ਆ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਆਹ ਵਾਲਾ ਸੂਟ ਮੈਂ ਪਹਿਲਾਂ ਵੀ ਬਹੁਤ ਵਾਰੀ ਪਾ ਚੁੱਕੀ ਆ। ਇਹ ਡਿਜ਼ਾਈਨ ਸਾਰੇ ਬਹੁਤ ਪਸੰਦ ਕਰਦੇ ਆ ਇਸ ਡਿਜ਼ਾਈਨ ਨੂੰ। ਇਹ ਪਲੇਨ ਸਲਵਾਰ ਆ ਜੀ, ਢਾਈ ਮੀਟਰ ਦੀ ਸਲਵਾਰ ਆ, ਢਾਈ ਮੀਟਰ ਦੀ ਸ਼ਰਟ ਆ, ਕੇਸਰ ਕਰਾਚੀ ਬ੍ਰਾਂਡ ਆ। ਇਹਦਾ ਸਾਰਾ ਹੀ ਨੀਚੇ ਤੋਂ ਘੇਰਾ ਇਦਾਂ ਵਰਕ ਰਹੇਗਾ, ਪ੍ਰਿੰਟਿੰਗ ਬਹੁਤ ਸੋਹਣੀ ਆ ਸੂਟ ਦੀ। ਦੁਪੱਟੇ ਪਿਓਰ ਸ਼ਫੋਨ ਦੇ, ਗਿਆਰਾਂ ਸੌ ਪ੍ਰਾਈਸ ਦੇ ਵਿੱਚ ਆ।
ਕਲਰ ਦੇਖ ਲਓ, ਇਹਦੇ ਕਲਰ ਬਹੁਤ ਸੋਹਣੇ ਆ। ਮਤਲਬ ਕੋਈ ਸਿੰਥੈਟਿਕ ਟੱਚ ਨਹੀਂ ਹੈਗਾ ਇਹਨਾਂ ਦੇ ਵਿੱਚ, ਬਹੁਤ ਸੋਹਣੇ ਸੂਟ ਨੇ। ਜੇ ਤੁਸੀਂ ਕਿਸੇ ਨੂੰ ਦੇ ਵੀ ਰਹੇ ਹੋ ਤਾਂ ਹਰ ਕੋਈ ਸਟਿਚ ਕਰਵਾ ਕੇ ਹੀ ਪਾਏਗਾ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਪ੍ਰਿੰਟ ਸੂਟ ਦਾ, ਬਹੁਤ ਪਿਆਰਾ ਪ੍ਰਿੰਟ ਆ। ਉੱਤੋਂ ਸੋਨੇ ਦਾ ਸੁਹਾਗਾ ਹੈਗਾ ਜੀ ਇਹਦਾ ਘੇਰਾ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਪਲੇਨ ਸਲਵਾਰ ਆ ਤੇ ਸ਼ਫੋਨ ਦਾ ਇਹ ਪ੍ਰਿੰਟਡ ਦੁਪੱਟਾ। ਦੁਪੱਟੇ ਸ਼ਫੋਨ ਦੇ ਰਹਿਣਗੇ, ਪਲੇਨ ਸਲਵਾਰਾਂ ਦੇ ਨਾਲ ਨੇ। ਇਹਦੇ ਵਿੱਚ ਕਲਰ ਤੁਹਾਨੂੰ ਬੇਸ ਕਲਰ ਸੇਮ ਰਹੇਗਾ, ਸਕਿਨ ਕਲਰ, ਤੇ ਸਲਵਾਰਾਂ ਇਦਾਂ ਪਲੇਨ ਮਿਲ ਜਾਣਗੀਆਂ ਇਹਨਾਂ ਦੇ ਵਿੱਚ। ਇਹ ਪਲੇਨ ਸਲਵਾਰ ਆ ਜੀ, ਪੈਰਟ ਕਲਰ, ਜਿਹੜਾ ਕਲਰ ਦਾ ਦੁਪੱਟਾ ਉਸ ਕਲਰ ਦੀ ਸਲਵਾਰ ਆ ਜਾਏਗੀ। ਹੁਣ ਇਹਦੇ ਵਿੱਚ ਇਹ ਵਾਲੀ ਸਲਵਾਰ ਆ, ਠੀਕ ਹੈ, ਇਸ 'ਚ ਇਹ ਫਰੋਜ਼ੀ ਸਟੋਨ 'ਚ ਆ ਜਾਏਗੀ। ਸੂਟ ਦੇਖੋ ਜੀ, ਜੇ ਤੁਸੀਂ ਰੱਖੜੀ ਤੇ ਦੇ ਰਹੇ ਹੋ ਤਾਂ ਇਹ ਵੀ ਭੈਣਾਂ ਹੁੰਦੀਆਂ ਨੇ ਜਿਹੜੀਆਂ ਸਾਡੀਆਂ ਬੇਬਿਆਂ, ਦਾਦੀਆਂ, ਨਾਨੀਆਂ, ਉਹਨਾਂ ਵਾਸਤੇ ਬਹੁਤ ਸੋਹਣੇ ਸੂਟ ਨੇ। ਇਹ ਪਲੇਨ ਸਲਵਾਰ ਆ ਤੇ ਇਹ ਹੈਗਾ ਬਹੁਤ ਪਿਆਰਾ ਜਿਹਾ ਪ੍ਰਿੰਟ, ਬਹੁਤ ਸੋਹਣਾ ਸੂਟ ਆ ਇਹ, ਬਹੁਤ ਪਿਆਰਾ ਪੀਸ ਆ। ਕਲਰ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ। ਦੇਖੋ ਜੀ ਸੂਟ ਬਹੁਤ ਪਿਆਰਾ ਪੀਸ ਆ। ਪ੍ਰਿੰਟ ਇਹ ਪਹਿਲਾਂ ਤਾਂ ਬਹੁਤ ਸੋਹਣਾ, ਫਿਰ ਉੱਪਰੋਂ ਆ ਗਿਆ ਜੀ ਇਹਦਾ ਇਹ ਘੇਰਾ, ਠੀਕ ਆ। ਇਹ ਆਲ ਓਵਰ ਪੰਜ ਮੀਟਰ ਸੂਟ ਰਹੇਗਾ ਤੇ ਨਾਲ ਹੈਗਾ ਇਹ ਸ਼ਫੋਨ ਦਾ ਦੁਪੱਟਾ। ਦੁਪੱਟਾ ਸ਼ਫੋਨ ਦਾ ਜੀ, ਪੰਜ ਮੀਟਰ ਸੂਟ ਆ, ਘੇਰਾ ਵਰਕ ਹੈ। ਤੇ ਇਹਦਾ ਸੈਕਿੰਡ ਕਲਰ ਆ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਇਹ ਕਲਰ ਜਿਹੜਾ ਯੈਲੋ ਨਿਓਨ ਹੁੰਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ 'ਚ ਆ, ਉਹ ਵਾਲਾ ਕਲਰ ਆ। ਇਹ ਆਰੀ ਵਰਕ ਦੇ ਨਾਲ ਆ ਜੀ ਸੂਟ, ਇਹ ਪਲੇਨ ਸਲਵਾਰ ਦੇ ਨਾਲ ਆ। ਗਿਆਰਾਂ ਸੌ ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਤੁਹਾਨੂੰ ਅਸੀਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ ਬਾਰਾਂ ਵਜੇ ਦੁਪਹਿਰ ਦੇ, ਤੁਹਾਨੂੰ ਹਰ ਰੋਜ਼ ਨਵੀਂ ਨਵੀਂ ਜੀ ਕਲੈਕਸ਼ਨ ਦੇਖਣ ਨੂੰ ਮਿਲੇ। ਇਹ ਹੈਗਾ ਜੀ ਨੈਕਸਟ ਕਲਰ। ਨੈਕਸਟ ਹੈਗਾ ਨੈਕ ਵਰਕ, ਇਹ ਨੈਕ ਤੇ ਵਰਕ ਆ, ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ। ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ ਜਿੰਨੇ ਅੱਜ ਮੈਂ ਤੁਹਾਨੂੰ ਦਿਖਾਏ ਆ। ਢਾਈ ਮੀਟਰ ਦੀ ਸ਼ਰਟ ਆ, ਕੇਸਰ ਕਰਾਚੀ ਇਹਨਾਂ ਦਾ ਬ੍ਰਾਂਡ ਆ ਤੇ ਪਿਓਰ ਸ਼ਫੋਨ ਦੇ ਦੁਪੱਟੇ ਨੇ। ਗਿਆਰਾਂ ਸੌ ਪ੍ਰਾਈਸ ਆ ਜੀ, ਦੁਪੱਟੇ ਵੀ ਇੱਕ ਤੋਂ ਇੱਕ ਨੇ। ਇਹਦੇ ਵਿੱਚ ਸੈਕਿੰਡ ਕਲਰ ਯੈਲੋ ਤੇ ਇੱਕ ਮਿਲ ਜਾਏਗਾ ਬਲੂ, ਤਿੰਨ ਕਲਰ ਨੇ ਜੀ, ਸਾਰੇ ਬਹੁਤ ਸੋਹਣੇ ਆ। ਨੈਕਸਟ ਦੇ ਰਹੇ ਹਾਂ ਸੂਟ ਬਹੁਤ ਸੋਹਣੇ ਜਿਹੇ ਪ੍ਰਿੰਟ ਦੇ ਨਾਲ, ਢਾਈ ਮੀਟਰ ਦੀ ਸਲਵਾਰ ਆ। ਪ੍ਰਿੰਟ ਦੇਖੋ ਜੀ ਸੂਟ ਦਾ, ਬਹੁਤ ਪਿਆਰਾ ਪ੍ਰਿੰਟ ਆ ਤੇ ਉੱਪਰੋਂ ਘੇਰਾ ਬਹੁਤ ਸੋਹਣਾ ਹੈ। ਮਤਲਬ ਇਹ ਸਰਦਾਰੀ ਜਿਹੇ ਸੂਟ ਨੇ ਸਾਰੇ, ਸਿੰਪਲ ਜੀ ਟੱਚ ਦੇ ਸੂਟ ਨੇ, ਤਾਂ ਜੋ ਜਿਹਨੂੰ ਵੀ ਜੇ ਤੁਸੀਂ ਦੇਣਾ ਵੀ ਆ ਸੂਟ ਤਾਂ ਹਰ ਇੱਕ ਭੈਣ ਇਹਨਾਂ ਨੂੰ ਮੇਰੇ ਖਿਆਲ 'ਚ ਤਾਂ ਸਟਿਚ ਕਰਵਾ ਕੇ ਪਾਏਗੀ, ਬੇਸ਼ੱਕ ਘਰ ਨੂੰ ਇਹ ਪਾ ਲਵੇ। ਤਾਂ ਸੂਟ ਬਹੁਤ ਸੋਹਣੇ ਨੇ, ਹੰਡਾਊ ਸੂਟ ਨੇ ਜੀ ਪੂਰੇ। ਇਹਦੇ ਵਿੱਚ ਪੈਰਟ ਜੇ ਕਲਰ ਦੀ ਬਹੁਤ ਸੋਹਣੀ ਮਹਿੰਦੀ ਕਲਰ ਦੀ ਸਲਵਾਰ ਆ, ਇਹ 'ਚ ਫਰੋਜ਼ੀ ਕਲਰ ਆ। ਪਿਓਰ ਕਾਟਨ ਇਹ ਸਲਵਾਰ ਆਏਗੀ ਪਲੇਨ। ਤੇ ਇਹ ਦੇਖੋ ਜੀ, ਇਹਦਾ ਬਹੁਤ ਸੋਹਣਾ ਸ਼ਰਟ ਦਾ ਪ੍ਰਿੰਟ। ਇਹ ਤੁਸੀਂ ਮੇਰੀ ਵੀਡੀਓ 'ਚ ਅਠਾਰਾਂ ਸੌ ਵਾਲੇ ਸੂਟ ਦੇਖੇ ਆ ਜੀ, ਪਹਿਲਾਂ ਅਠਾਰਾਂ ਸੌ ਨੂੰ ਪਾਉਂਦੇ ਸੀਗੇ। ਇੱਕ ਸੈੱਟ ਪਿਆ ਆਪਣੇ ਕੋਲ ਇਹ ਲਾਸਟ, ਤਾਂ ਕਰਕੇ ਕਿਸੇ ਕਿਸੇ ਭੈਣ ਨੂੰ ਸਾਡੇ ਕੰਨੀਓਂ ਵੀ ਗਿਫਟ ਅਸੀਂ ਤੁਹਾਨੂੰ ਲੈਸ 'ਚ ਦੇ ਰਹੇ ਹਾਂ ਸੂਟ। ਦੇਖੋ ਮਸਲੀਨ ਪਿਓਰ ਕਾਟਨ ਦਾ ਦੁਪੱਟਾ, ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਏਗੀ। ਇਹ ਸੈਕਿੰਡ ਕਲਰ ਆ ਜੀ, ਇੱਦਾਂ ਰਹੇਗਾ ਇਹਦਾ ਡਿਜ਼ਾਈਨ। ਨੈਕ ਤੇ ਸਾਥ ਤੇ ਬਹੁਤ ਸੋਹਣਾ ਪੈਚ ਆ। ਇੱਕ ਕਲਰ ਇਹ ਰਹੇਗਾ, ਬਹੁਤ ਪਿਆਰਾ ਕਲਰ ਆ। ਕਲਰ ਕੰਟਰਾਸਟ ਜੇ ਦੁਪੱਟਿਆਂ ਦੇ ਨਾਲ ਬਹੁਤ ਸੋਹਣੇ ਖਿੜ ਕੇ ਆ ਰਹੇ ਆ। ਗਿਆਰਾਂ ਸੌ ਪ੍ਰਾਈਸ ਦੇ ਵਿੱਚ ਸੂਟ ਆ, ਠੀਕ ਹੈ ਜੀ। ਨੈਕਸਟ, ਇਹ ਨੈਕ ਤੇ ਵਰਕ ਹੈ ਸਾਰਾ ਸੂਟ, ਬਹੁਤ ਸੋਹਣਾ ਕਲਰ ਆ ਸੂਟ ਦਾ। ਦੇਖੋ ਬਹੁਤ ਪਿਆਰਾ ਪ੍ਰਿੰਟ ਆ ਜੀ, ਰੰਗੋਲੀ ਜਿਹਾ ਕਲਰ ਆ, ਪਲੇਨ ਸਲਵਾਰ ਆ ਢਾਈ ਮੀਟਰ ਦੀ। ਇੱਦਾਂ ਬਣੇਗਾ ਆਪਣਾ ਨੈਕ। ਨੈਕ ਤੇ ਸਾਰਾ ਹੀ ਬਹੁਤ ਸੋਹਣਾ ਜਿਹਾ ਵਰਕ ਹੋਇਆ ਹੋਇਆ ਤੇ ਬਾਕੀ ਪ੍ਰਿੰਟਿੰਗ ਦੇਖੋ ਤੁਸੀਂ ਸੂਟ ਦੇ। ਪਲੇਨ ਸਲਵਾਰ ਆ, ਪਿਓਰ ਕਾਟਨ ਦਾ ਸੂਟ ਆ, ਪਿਓਰ ਕਾਟਨ ਦਾ ਦੁਪੱਟਾ ਜੀ ਇਹਦੇ ਨਾਲ, ਇੱਦਾਂ ਦੁਪੱਟਾ ਪਿਓਰ ਕਾਟਨ ਦਾ। ਇਹਦੇ ਵਿੱਚ ਕਲਰ ਲੈਮਨ, ਪੀਚ ਤੇ ਸਕਾਈ ਫਰੋਜ਼ੀ, ਇਹ ਸਾਰੇ ਕਲਰ ਨੇ ਜੀ। ਸੇਮ ਕਲਰ ਦੀਆਂ ਸਲਵਾਰਾਂ ਨੇ ਇਹਨਾਂ ਦੇ ਨਾਲ।
ਕੁਛ ਇੱਕ ਸਿੰਗਲ ਸਿੰਗਲ ਪੀਸ ਪਏ ਆ, ਇਹ ਵੀ ਤੁਹਾਨੂੰ ਦੇ ਰਹੇ ਹਾਂ ਅਸੀਂ। ਇੱਦਾਂ ਹੈਗਾ ਜੀ ਬਹੁਤ ਸੋਹਣਾ ਜਿਹਾ ਗਲੇਸ ਕਾਟਨ ਦੇ ਉੱਪਰ ਸੂਟ, ਪਲੇਨ ਸਲਵਾਰ ਇਹਦੇ ਨਾਲ, ਪਿਓਰ ਸ਼ਫੋਨ ਦਾ ਦੁਪੱਟਾ, ਠੀਕ ਹੈ ਜੀ। ਇਹਦੇ ਨਾਲ ਇਹ ਪਲੇਨ ਸਲਵਾਰ ਆ ਜਾਏਗੀ। ਇਹ ਜਿਹੜੇ ਮੈਂ ਤੁਹਾਨੂੰ ਹੁਣ ਸੂਟ ਦਿਖਾਏ ਉਹਨਾਂ ਨਾਲ ਦਾ ਹੀ ਇਹ। ਤੇ ਪੰਜ ਢਾਈ ਮੀਟਰ ਦੀ ਸ਼ਰਟ ਆ। ਇੱਦਾਂ ਰਹੇਗਾ ਜੀ ਇਹਦਾ ਔਰਗੈਂਜ਼ਾ ਦੇ ਨਾਲ ਘੇਰਾ ਤੇ ਪਿਓਰ ਸ਼ਫੋਨ ਦਾ ਦੁਪੱਟਾ। ਇਹ ਸਿੰਗਲ ਸਿੰਗਲ ਪੀਸ ਪਏ ਆ, ਗਿਆਰਾਂ ਸੌ ਪ੍ਰਾਈਸ ਦੇ ਵਿੱਚ ਨੇ। ਕੇਸਰ ਕਰਾਚੀ ਬ੍ਰਾਂਡ ਆ ਜੀ। ਇਹ ਬਹੁਤ ਸੋਹਣਾ ਵਰਕ ਕੀਤਾ ਹੋਇਆ। ਇਹਦੇ ਵਿੱਚ ਪਲੇਨ ਮਸਟਰਡ ਸਲਵਾਰ ਆ ਤੇ ਪਿਓਰ ਸ਼ਫੋਨ ਦਾ ਦੁਪੱਟਾ। ਨੈਕ ਤੇ ਤਾਂ ਬਹੁਤ ਸੋਹਣਾ ਵਰਕ ਹੈ, ਪ੍ਰਿੰਟ ਸੂਟ ਦਾ ਬਹੁਤ ਪਿਆਰਾ। ਪਲੇਨ ਸਲਵਾਰ ਆ ਜੀ ਰੈੱਡ ਕਲਰ ਦੀ, ਠੀਕ ਆ, ਤੇ ਬਹੁਤ ਸੋਹਣਾ ਜੀ ਇਹਦਾ ਪਿਓਰ ਸ਼ਫੋਨ ਦਾ ਦੁਪੱਟਾ। ਇਹ ਸੂਟ ਖੋਲ ਕੇ ਦਿਖਾਉਣਾ ਪੈਣਾ ਕਿਉਂਕਿ ਇਹ ਤਾਂ ਬਣਨ ਤੋਂ ਬਾਅਦ ਇਹਦੀ ਲੁੱਕ ਬਹੁਤ ਪਿਆਰੀ ਆਣੀ ਹੈ। ਹੁਣ ਇਹਦੀ ਫੋਟੋ ਵੀ ਨਹੀਂ ਹੈਗੀ। ਇੱਦਾਂ ਰਹੇਗਾ ਜੀ ਸੂਟ ਇਹ। ਕਲਰ, ਪ੍ਰਿੰਟ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਨੇ। ਇਹ ਨੈਕ ਤੇ ਬਾਰਡਰ ਆ ਜਾਏਗਾ ਜੀ, ਪਲੇਨ ਸਲਵਾਰ ਇਹਦੇ ਨਾਲ ਵੀ। ਇਹ ਵੀ ਸੂਟ ਬਣਨ ਤੋਂ ਬਾਅਦ ਬਹੁਤ ਸੋਹਣਾ ਆਉਣੇ ਵਾਲਾ ਹੈ। ਸਿੰਗਲ ਸਿੰਗਲ ਸੂਟ ਪਏ ਨੇ ਪਿਓਰ ਸ਼ਫੋਨ ਦੇ ਦੁਪੱਟਿਆਂ ਦੇ ਨਾਲ। ਪੰਦਰਾਂ ਸੌ, ਸੋਲਾਂ ਸੌ, ਅਠਾਰਾਂ ਸੌ ਰੇਂਜ ਵਾਲੇ ਸੂਟ ਨੇ ਸਾਰੇ। ਨੈਕ ਤੇ ਬਹੁਤ ਸੋਹਣਾ ਵਰਕ ਹੈ, ਬਲੌਕ ਪੇਂਟਿੰਗ ਦਾ ਟੱਚ ਦਿੱਤਾ ਹੋਇਆ ਸਾਰੇ ਸੂਟ ਦੇ ਵਿੱਚ। ਇਹਦੇ ਨਾਲ ਵੀ ਤੁਹਾਨੂੰ ਇਹ ਪਲੇਨ ਸਲਵਾਰ ਮਿਲ ਜਾਏਗੀ। ਪਿਓਰ ਸ਼ਫੋਨ ਦਾ ਦੁਪੱਟਾ ਜੀ। ਬਹੁਤ ਪਿਆਰੇ ਪਿਆਰੇ ਪੀਸ ਆ। ਨੈਕ ਦੇ ਉੱਪਰ ਪੱਟੀ ਆ ਤੇ ਘੇਰੇ ਤੇ ਬਹੁਤ ਪਿਆਰਾ ਵਰਕ ਆ। ਪਲੇਨ ਯੈਲੋ ਕਲਰ ਦੀ ਸਲਵਾਰ ਆ ਜਾਏਗੀ। ਆਰੀ ਵਰਕ ਦੇ ਨਾਲ ਸੂਟ ਹਾਈਲਾਈਟ ਕੀਤਾ ਹੋਇਆ। ਬਹੁਤ ਸੋਹਣੀ ਸ਼ਰਟ ਆ, ਇਹ ਆਰੀ ਵਰਕ ਦੇ ਨਾਲ ਸਾਰਾ ਹਾਈਲਾਈਟ ਆ। ਪਲੇਨ ਸਲਵਾਰ ਆ ਜੀ, ਸ਼ਫੋਨ ਦਾ ਦੁਪੱਟਾ। ਬਹੁਤ ਪਿਆਰਾ ਓਲਡ ਲੇਡੀ ਸੂਟ ਆ, ਸਾਰੇ ਚ ਬੂਟੀ ਰਹੂਗੀ, ਠੀਕ ਆ। ਤੇ ਇਹ ਹੈਗਾ ਜੀ ਇਹਦਾ ਘੇਰਾ ਤੇ ਆਲ ਓਵਰ ਸੂਟ ਆ ਪੰਜ ਮੀਟਰ, ਪਿਓਰ ਸ਼ਫੋਨ ਦਾ ਦੁਪੱਟਾ।
ਜੈਪੁਰੀ ਪ੍ਰਿੰਟ ਦੇ ਵਿੱਚ ਸੂਟ ਆ, ਸਾਰਾ ਪ੍ਰਿੰਟਿੰਗ ਬਹੁਤ ਸੋਹਣੀ ਆ, ਘੇਰਾ ਨੀਚੇ ਤੇ ਸ਼ਫੋਨ ਦੇ ਦੁਪੱਟੇ ਦੇ ਨਾਲ। ਹੈਂਡ ਵਰਕ ਦਾ ਸਾਰਾ ਟੱਚ ਹੈ ਸੂਟ ਦੇ ਉੱਪਰ, ਪਲੇਨ ਸਲਵਾਰ ਹੈ ਇਹਦੇ ਨਾਲ, ਪਿਓਰ ਸ਼ਫੋਨ ਦੇ ਵਿੱਚ। ਬਹੁਤ ਸੋਹਣੇ ਸੋਹਣੇ ਕਲਰ ਨੇ। ਦੇਖੋ ਨੈਕ ਵਰਕ ਹੋਇਆ ਹੋਇਆ ਇਸ ਤੇ, ਠੀਕ ਹੈ, ਨੈਕ ਵਰਕ ਹੈ। ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ ਜੀ। ਹਾਂਜੀ, ਇਹ ਸੀਗੇ ਰੱਖੜੀ ਦੇ ਬਹੁਤ ਸਸਤੇ ਸੂਟ ਦਿੱਤੇ ਤੁਹਾਨੂੰ। ਉਮੀਦ ਕਰਦੀ ਹਾਂ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.